ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਧੁੱਪ ਤਾਂ ਵਧੀਆ ਚੜ੍ਹ ਗਈ ਆ ਯਾਰ। ਕੱਲ੍ਹ ਦਾ ਆਪਾਂ ਸੋਚਿਆ ਸੀਗਾ ਵੀ ਚੜੂਗੀ ਨਹੀਂ ਚੜੂਗੀ, ਬਸ ਇਹ ਹੈ ਕਿ ਧੁੱਪ ਨਿਕਲੀ ਰਹੀ ਤੇ ਬਹੁਤ ਵਧੀਆ ਮੌਸਮ ਰਹੇਗਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਪਿਛਲੀ ਲੋਹੜੀ ਵਾਲਾ ਕੰਮ ਹੋ ਜੇ ਬਹੁਤ। ਪਿੱਛੇ ਵਗੈਰਾ ਦੇਖੋ, ਇੰਜੋਏ ਕਰੋ ਲੋਹੜੀ ਦਾ ਵਲੋਗ ਅੱਜ। ਲਓ ਜੀ, ਨਵੀਂ ਸਿੰਘ ਜੀ ਨੇ ਪਹਿਲਾਂ ਹੀ ਉਡਾ ਦੀ ਗੁੱਡੀ, ਉਹ ਵੀ ਲੁੱਟੀ ਹੋਈ ਹਨਾ, ਲੁੱਟਿਆ ਹੋਇਆ ਏ। ਹੁਣੇ ਤਾਂ ਮੰਗਾਇਆ ਉਹਦੇ ਕੋਲ ਆਪਾਂ, ਜਿਹੜਾ ਹੁਣੇ ਕੋਠੇ ਤੋਂ ਚੱਕਿਆ ਸੀ ਉਹ ਵਾਲਾ ਗੁੱਡਾ ਏ। ਤੇ ਲਓ ਜੀ, ਨਵੀਂ ਹੋ ਗਿਆ ਰੈਡੀ, ਤੇ ਆਪਾਂ ਵੀ ਥੋੜ੍ਹੀ ਲਾ ਲਈਏ।
ਇੱਧਰ ਉਧਰ ਤਾਂ ਬਾਜੇ ਵੱਜਣ ਲੱਗ ਜਾਂਦੇ ਆ।
ਬੈਂਡ ਬਾਜੇ ਵਾਲੇ ਕਰਾ ਲਓ 12,000 ਦੇ ਕੇ।
ਉਹ ਅਗਲੀ ਸਲਾਮ ਦੇ ਲੈ ਇਹਨੂੰ, ਮੰਨ ਲੈ ਮੇਰੀ ਗੱਲ। ਹਵਾ ਹੀ ਨਹੀਂ ਹੈ। ਹਾਂਜੀ ਹਾਂਜੀ, ਕੱਲ ਨੂੰ ਆਵਾਂਗੇ ਭਾਜੀ, ਕੱਲ ਨੂੰ ਵੀਰੇ, ਕੱਲ ਸੰਡੇ ਹੈ ਨਾ।
ਹਾਏ ਮੇਰਾ ਪੁੱਤ ਨੀਨੂ ਨੀਨੂ ਕਰਦਾ, ਪਾਪਾ ਨਾਲ ਗਲੇ ਲੱਗ ਗਏ।
ਹਾਂ, ਕੱਲ ਖੁੱਲੇਗਾ, ਸੰਡੇ ਹੈ ਨਾ, ਕੱਲ ਖੁੱਲੇਗਾ ਭਾਜੀ। Okay okay.
door ਨਹੀਂ ਵਧੀਆ।
ਹੈ ਵੀਰੇ, ਪਹਿਲਾਂ ਹੀ ਵਢਾ ਲਿਆ ਯਾਰ। ਹੁਣ ਮਾਨ ਸਿੰਘ ਨੇ ਲੁੱਟਿਆ ਹੋਇਆ, ਇਹਦੇ ਪਿੱਛੇ ਮੰਨ ਲਿਆ ਕਿ ਉਤਾਰਿਆ ਵਾ?
ਮੈਂ ਥੋੜੀ ਬਤਾਇਆ ਹੁਣ ਹੈ।
ਉਤਾਰਿਆ ਕਿ ਪਿੱਛੇ ਬੰਨ ਲਈ ਆ?
ਪਿੱਛੇ ਬੰਨਤਾ ਹੁਣ ਰੁਕੋ, ਮੈਂ ਵੀ ਬੋ ਕਰਾ ਕੇ ਦਿਖਾਣਾ ਆਪਣੇ ਨਾਲ।
ਇਹ ਜਿਹੜਾ ਆਹ ਵਾਲਾ ਪਤੰਗ ਆਇਆ ਨਾ, ਆ ਪਿੱਛੋਂ ਆਇਆ ਸੀ ਤੇ ਮਾਨ ਸਿੰਘ ਨੇ ਇਹਦੇ ਨਾਲ ਹੀ ਪਿੱਛੇ ਬੰਨੀ ਹੋਈ door. ਫੇਰ ਉਹੀ ਕੰਮ ਹੋ ਗਿਆ ਨਾ ਵੀਰੇ।
ਆ ਗਿਆ ਪਰਾ, ਹੁਣ ਪਰਾ ਲੈ ਕੇ ਆਣਾ ਹੈ।
ਹਵਾ ਦੇਖੋ, ਹਵਾ ਫੇਰ ਲੱਗ ਰਿਹਾ ਸਿੱਧੀ ਹੋਊਗੀ, ਮਗਰ ਫਿਰ ਬੰਦ ਹੋ ਗਈ ਹਵਾ। ਉੱਦਾਂ ਦਾ ਉੱਡਦੇ ਹਨਾ ਹਵਾ ਯਾਰ, ਫਿਰ ਉਹੀ ਕੰਮ ਹੋ ਰਿਹਾ ਹਵਾ ਦਾ ਨਾ, ਫੇਰ ਸਲੋ ਹੋ ਗਈ ਹਨਾ, ਹੁਣ ਇੱਧਰਲੀ ਹੋ ਗਈ ਹੈ।
ਮੋਏ ਮੋਏ ਹੋ ਗਿਆ।
ਹਵਾ ਹੀ ਨਹੀਂ ਚੱਲਦੀ ਪਈ।
ਨਹੀਂ ਵੀਰੇ, ਹੁਣ ਉਡਾਓ।
ਇੰਨਾ ਉੱਚਾ ਉਡਾਇਆ ਹੋਇਆ ਸੀ, ਫੇਰ ਥੱਲੇ ਉਤਾਰ ਲਿਆ, ਹੁਣ ਧੱਕੇ ਨਾਲ ਹੀ ਉਡਾ ਰਿਹਾ।
ਇਹਦਾ ਮਾਣਾ ਹੈ ਨਹੀਂਗਾ।
ਚੱਲ ਚੱਲ, ਮੈਂ ਲਾਨਾ ਦਿਖਾਨਾ। ਤੇ ਮਾਨ ਸਿੰਘ ਨੇ ਉਡਾਇਆ ਹੋਇਆ ਧੱਕੇ ਨਾਲ ਹੀ। ਏ ਗਿਆ ਚੱਕ ਕਰਤਾ ਵੀਰੇ ਯਾਰ, ਨਾਲ ਹੀ ਲੈ ਕੇ ਆ ਵੀਰੇ, ਹਵਾ ਤਾਂ ਹੈ ਨਹੀਂ, ਨਾਲੇ ਆ ਜਾਊਗਾ, ਆਪਣਾ ਵੀ ਨਹੀਂ ਜਾਊ ਨਾਲ। ਫਟਾਫਟ ਘੁਮਾਇਆ ਕਰ, ਇੱਧਰ ਉੱਧਰ ਘੁਮਾ ਦਿਆ ਕਰ ਸਾਰੇ ਪਾਸੇ। ਥੱਲੇ ਲੈ ਜਾ ਹੁਣ ਉੱਧਰ। ਮੈਂ ਕਿਹਾ door ਹੀ ਵੱਢੀ ਗਈ ਉਹਦੀ,
ਡੋਰੀ ਵੱਢੀ ਗਈ,
ਕਿ ਛੋਟਾ ਉਹ ਥੱਲੇ ਆ
ਵੱਢੀ ਗਈ
ਪਤੰਗ ਲਪੇਟਣ ਦੇ ਚੱਕਰਾਂ 'ਚ ਆਪਣਾ ਵੀ ਸੱਟ ਲੈਂਦਾ।
ਹੋ ਗਿਆ।
ਸੀਗੀ।
ਉਹਨੇ ਤੇਜ਼ ਹਵਾ ਹੋਵੇ ਨਾ ਫਿਰ ਜਾਂਦਾ ਵਾ।
ਪੂਰੇ ਹਵਾ ਚੱਲੂ, ਦੇਖ ਲਾਂਗੇ।
ਵਿਦਆਊਟ ਹਵਾ ਹੀ ਗੁੱਡੀਆਂ ਉੱਡਦੀਆਂ ਦੇਖ ਲਓ ਵਿਚਾਰੇ, ਐਵੇਂ ਬਸ ਆਪਣੇ ਕੋਠਿਆਂ ਦੇ ਉੱਪਰ ਕੱਢੀ ਜਾਂਦੇ ਆ। ਹਵਾ ਹੁਵਾ ਹੈ ਨਹੀਂ ਆ, ਉਹਨਾਂ ਕਢਾਉਂਦੇ ਆ ਫੇਰ ਲਾ ਲੈਂਦੇ ਆ। ਇਹ ਰੁਕੋ, ਘੁਮਾ ਦੇਣਾ ਸੀ ਉੱਤੋਂ ਯਾਰ।